ਲਾਈਵ ਟੈਸਟ ਦਿਖਾ ਰਹੇ ਹਾਂ। ਇਹ ਮਿਨਰਲ ਪਾਣੀ ਹੈ, ਇਹ ਪਿੰਡ ਦਾ ਪਾਣੀ ਹੈ ਜੀ।
ਆ ਉਬਲਦੇ ਪਾਣੀ ਨੂੰ ਅਜੇ ਇਹ ਵੇਖਣ ਨੂੰ ਪਾਣੀ ਸਾਫ਼ ਸੀ, ਲੇਕਿਨ ਦੇਖ ਇਹਦੇ ਚ ਕੀ ਕਿੰਨੇ ਕੈਮੀਕਲ ਨੇ, ਕਿੰਨਾ ਗੰਦਾ ਹੋ ਰਿਹਾ ਇਹ। ਆ ਇਹਨਾਂ ਦਾ ਪਿੰਡ ਦਾ ਪਾਣੀ ਹੈ।
ਅੱਛਾ,
ਆ ਪਿੰਡ ਦਾ ਪਾਣੀ ਹੈ, ਆ ਮਿਨਰਲ ਵਾਟਰ ਜਾਂ ਜਿਹੜਾ ਵੀ ਆ ਬਿਸਲਰੀ ਜੋ ਵੀ ਆ ਹੈ। ਆ ਵੇਖੋ ਜੀ, ਆ ਵੇਖੀ ਕਰ ਮੈਂ ਥੋੜਾ ਜਿਹਾ ਆ ਪਾਣੀ ਵੇਖੋ
ਆ ਜ਼ਹਿਰ ਪੀ ਰਹੇ ਆ। ਆ ਆ ਪੀਂਦੇ ਹੋ ਜਰਗ ਪਿੰਡ ਵਾਲਿਓ, ਆ ਪੀਂਦੇ ਹੋ ਭਾਈ।
ਇਹ ਤਾਂ ਡੰਗਰਾਂ ਨੂੰ ਵੀ ਪਿਲਾਉਣਾ ਖਤਰਨਾਕ ਹੈ ਬਾਈ ਜੀ।
ਡਾਕਟਰ ਕਹਿ ਗਏ?
ਹਾਂਜੀ, ਡਾਕਟਰ ਕਹਿ ਕੇ ਗਏ ਨਹੀਂ, ਲਿਖ ਕੇ ਲਾ ਕੇ।
ਕੀ ਕਹਿ ਕੇ ਗਏ ਡਾਕਟਰ ਜੀ?
ਡਾਕਟਰ ਲਾਏ
ਹਰ ਇੱਕ ਗੇਟ ਤੇ ਲਿਖ ਕੇ ਗਏ ਗਏ ਨੇ ਜੀ ਨਾ ਪੀਣ ਯੋਗ ਆ ਜੀ।
ਵੀ ਲਿਖ ਕੇ ਲੈ ਗਏ ਇਹ ਗੂੰਦ ਕਤੀਰਾ ਤਾਂ ਨਹੀਂ ਭਾਜੀ ਪਹਿਲਾਂ ਹੀ ਪਾਇਆ ਗੂੰਦ ਕਤੀਰਾ।
ਲੈ ਭਾਈ ਪਾਰਟੀ ਵਾਲਿਓ, ਆਹ ਦੇਖ ਲਓ, ਆਹ ਤੁਸੀਂ ਵੀ ਜ਼ਹਿਰ ਪੀ ਰਹੇ।
ਇਧਰ ਨੂੰ ਕੈਮਰੇ ਵੱਲ ਨੂੰ ਉਲਟਾ ਕਰੋ ਜੀ।
ਕਰ ਰਹੇ ਹਾਂ। ਜੇ ਕਿਸੇ ਨੂੰ ਅੱਜ ਵੀ ਲੱਗਦਾ ਵੀ ਅਸੀਂ ਇਹ ਪਾਰਟੀਬਾਜ਼ੀ ਤੌਰ ਤੇ ਕਰ ਰਹੇ ਹਾਂ ਤਾਂ ਸਾਨੂੰ ਦੱਸ ਦਿਓ, ਅਸੀਂ ਪਿੱਛੇ ਵੀ ਹਟਣ ਨੂੰ ਤਿਆਰ ਹਾਂ।
ਤਾਈ ਦੇ ਵਿੱਚ ਇੱਥੇ ਤਾਂ ਨਹੀਂ ਚੋਣ ਲੜਨੀ ਬਾਈ ਜੀ।
ਉਰੇ ਸਾਨੂੰ ਕਹਿੰਦੇ ਨੇ ਰਿਵਰਸ ਮਾਈਗ੍ਰੇਸ਼ਨ ਹੋਊਗੀ, ਅਸੀਂ ਮਰਨਾ ਉਰੇ ਆ ਕੇ ਜੀ ਆ ਪੀ ਕੇ ਪਾਣੀ। ਬਹੁਤ ਨਾਮਵਰ ਲੋਕ ਨੇ ਜੀ ਸਾਡੇ, ਪਿੰਕਾ ਬਾਈ ਆ ਇੱਥੇ ਜਰਗ ਤੋਂ, ਅਸੀਂ ਉਹਨਾਂ ਨਾਲ ਵੀ ਗੱਲ ਕੀਤੀ ਆ ਵੀ ਤੁਸੀਂ ਵੀ ਆਵਾਜ਼ ਚੱਕੋ। ਸਾਨੂੰ ਤਿੰਨ ਮਹੀਨੇ ਹੋ ਗਏ ਕੱਲਿਆਂ ਨੂੰ ਰੌਲਾ ਪਾਉਂਦਿਆਂ ਨੂੰ ਵੀ ਕਦੇ ਤੁਸੀਂ ਵੀ ਕੁਝ ਕਹੋ ਨਾ ਵੀ ਇਹਦੇ ਬਾਰੇ ਵੀ ਕੀ ਹੋ ਰਿਹਾ ਆਪਣੇ ਪਿੰਡ ਦੇ ਨਾਲ। ਉਹ ਵੀ ਇੱਥੇ ਹੀ ਰਹਿੰਦੇ ਨੇ, ਉਹ ਕਿਹੜਾ ਚੰਡੀਗੜ੍ਹ ਰਹਿੰਦੇ ਨੇ ਜੀ। ਛੇੜਾ ਹੈ ਜੀ।
ਇੱਕ ਤੈਨੂੰ ਪਾਣੀ ਸੀਚੇ ਵਾਲੇ ਨੇ ਪਿਆ ਸੀਗਾ, ਤੂੰ ਦੂਜੇ ਦਿਨ ਪੋਲੋ 'ਚ ਪਾ ਕੇ ਸੀ, ਚਾਰ ਦਿਨ ਉੱਠਿਆ ਨਹੀਂ ਸੀਗਾ, ਇਹਦੀ ਵੀ ਘੁੱਟ ਭਰ ਲਈ ਹੁਣ ਆ ਕੇ। ਕਿਉਂ ਲੋਕਾਂ ਨੂੰ ਮਾਰ ਰਹੇ ਹੋ ਯਾਰ?
ਤੁਸੀਂ ਕਿਹਾ ਭਗਵੰਤ ਮਾਨ ਆ ਵੀ ਦੇਖ, ਹੁਣ ਲੋਕਾਂ ਨੇ ਜਿਹੜੇ ਭਗਵੰਤ ਮਾਨ ਦੇ ਪੱਖੀ ਨੇ ਜਾਂ ਇਸ ਪਿੰਡ ਚੋਂ ਵੀ, ਉਹ ਕਹਿਣਗੇ ਵੀ ਭਾਈ ਪੰਚਾਇਤ ਕਿੱਥੇ, ਤੁਸੀਂ ਭਗਵੰਤ ਮਾਨ ਨੇ ਤਾਂ ਪੰਜਾਬ ਦੇਖਣਾ, ਇੱਕ ਪਿੰਡ ਥੋੜ੍ਹੀ ਦੇਖਣਾ, ਇਹ ਵੀ ਕਹਿਣਗੇ ਜੀ ਲੋਕ।
ਜਦੋਂ ਅਸੀਂ ਇੰਨਾ ਕੁਝ ਹੋਣ ਦੇ ਬਾਵਜੂਦ ਚੁੱਪ ਐ, ਪਰ ਮੈਂ ਕਹਿੰਦਾ ਮਰੀ ਜਾਣਾ ਚਾਹੀਦਾ ਯਾਰ, ਚੁੱਪ ਆ ਪਤਾ ਯਾਰ। ਘੱਟੋ
ਇਹਨਾਂ ਨੂੰ ਵੀ ਨਹੀਂ ਆਉਣਾ ਚਾਹੀਦਾ ਸੀ ਕੈਨੇਡਾ ਤੋਂ, ਇਹਨਾਂ ਨੇ ਗਲਤੀ ਕਰੀ ਕੈਨੇਡਾ ਤੋਂ ਆ ਕੇ ਬਾਈ।
ਪੰਜ ਹਜ਼ਾਰ ਆਬਾਦੀ ਦਾ ਪਿੰਡ ਆ ਯਾਰ, ਤੇ ਪੰਜ ਹਜ਼ਾਰ ਦੇ ਵਿੱਚ ਤੁਸੀਂ ਦੋ ਹਜ਼ਾਰ ਬੰਦਾ ਵੀ ਕਿਸੇ ਹਾਈਵੇ ਤੇ ਬਹਿ ਜਾਂਦਾ ਜਾ ਕੇ, ਕੀ ਮਜਾਲ ਸੀ ਤੁਹਾਨੂੰ ਆ ਜ਼ਹਿਰ ਪਿਆ ਦਿੰਦੇ। ਇਹ ਕਿੰਨੇ ਫੁੱਟ ਤੇ ਬੋਰ ਹੈ?
ਢਾਈ ਸੌ ਫੁੱਟ ਹੈ ਜੀ।
ਢਾਈ ਸੌ ਫੁੱਟ, ਸਾਢੇ ਤਿੰਨ ਸੌ ਫੁੱਟ ਤੇ,
ਹਾਂਜੀ ਹਾਂ, ਗੁਰਦੁਆਰੇ ਦਾ ਬੋਰ ਹੈ।
ਹੁਣ ਇਹ
ਸਾਢੇ ਤਿੰਨ ਸੌ ਫੁੱਟ ਤੱਕ ਪਾਣੀ ਹਜਾ ਹੋ ਗਿਆ।
ਤਾਂ ਇੱਕ ਟੀਵੀ ਚੈਨਲ ਦੇ ਉੱਤੇ ਇੱਕ ਬੀਬੀ ਕਹਿੰਦੀ ਯਾਰ ਤੁਸੀਂ ਰੋਜ਼ ਇਹ ਮੰਡਲੀ ਚੱਕ ਕੇ ਤੁਰ ਪੈਂਦੇ ਹੋ, ਤੁਹਾਡਾ ਕੋਈ ਹੱਲ ਹੋਣਾ? ਉਹਨਾਂ ਦੇ ਘਰੇ ਫਿਲਟਰ ਵਾਲਾ ਪਾਣੀ ਵੀ ਨਹੀਂ ਪੀਣ ਵਾਲਾ।
ਜੇ ਵੀਰੇ ਆਪਾਂ ਪਾਣੀ ਪਾਉਂਦੇ ਆ ਨਾ, ਚਾਹ ਚਾਹ ਧਰ ਲੈਂਦੇ ਆ, ਉਹ ਚ ਪਾਣੀ ਜਦੋਂ ਪਾਉਂਦੇ ਆ ਚਾਹ ਫਟ ਜਾਂਦੀ ਆ। ਆ ਪੈਲ ਦੇ ਉੱਪਰਲੇ ਪਾਸੇ ਇਹੋ ਜਿਹਾ ਕੰਮ ਹੋ ਗਿਆ, ਦਾਲ ਨਹੀਂ ਬਣਦੀ ਹੈਗੀ ਪਾਣੀ ਦੀ ਆਰਓ ਤੋਂ ਬਿਨਾਂ। ਤੇ ਇੰਨਾ ਬੁਰਾ ਹਾਲ ਅੱਗੇ ਨਹੀਂ ਸੀਗਾ। ਇੱਕ ਸੌ ਚਾਲੀ ਤੇ ਪਾਣੀ ਬਿਲਕੁਲ ਸਹੀ ਸੀ ਉਰੇ, ਇੱਕ ਸੌ ਅੱਸੀ ਵਾਲੇ ਬੋਰ ਮੈਂ ਘੱਟੋ ਘੱਟ ਡੇਢ ਸੌ ਲਾਇਆ ਹੋਊ।
ਕਹਿੰਦੇ ਕੋਈ ਇੱਥੇ ਮੱਝ ਵੜ ਗਈ, ਉਹ ਅੱਜ ਤੱਕ ਨਹੀਂ ਨਿਕਲੇ, ਪਿੱਛੇ ਮਰ ਮੁਰ ਗਈ।
ਉੱਥੇ ਬਾਈ ਆਪਾਂ ਅੱਜ ਤੱਕ ਜੇ ਆਪਾਂ ਨੂੰ ਕੋਈ ਚਾਰ ਲੱਖ ਦੇਵੇ ਆਪਾਂ ਬੋਰ ਨਹੀਂ ਕਰਦੇ, ਸਾਰੇ ਜਿੰਨੇ ਫੈਕਟਰੀਆਂ ਵਾਲੇ ਨੇ ਵਿੱਚ ਬੋਰ ਕਰ ਕਰਕੇ ਪਾਣੀ ਛੱਡਦੇ ਆ।
ਪਿੰਡ ਜਰਗ ਦੇ ਵਿੱਚ ਇਸ ਵਕਤ ਤੇ ਪਿੰਡ ਦੇ ਵਿੱਚ ਗੰਦੇ ਪਾਣੀ ਦਾ ਮਸਲਾ ਬਹੁਤ ਜ਼ਿਆਦਾ ਵਧਿਆ ਹੋਇਆ। ਇਸ ਵਕਤ ਤੁਹਾਨੂੰ ਲਾਈਵ ਟੈਸਟ ਦਿਖਾ ਰਹੇ ਹਾਂ। ਇਹ ਮਿਨਰਲ ਪਾਣੀ ਹੈ, ਇਹ ਪਿੰਡ ਦਾ ਪਾਣੀ ਹੈ ਜੀ, ਤੇ ਟੈਸਟ ਹੋ ਰਿਹਾ ਇਸ ਟਾਈਮ। ਤਾਂ ਸਾਫ਼ ਤੌਰ ਤੇ ਤੁਸੀਂ ਵੇਖੋ, ਲੱਖਾ ਸਿਧਾਣਾ, ਬਾਈ ਅਮਿਤੋਜ ਮਾਨ ਆਏ ਨੇ, ਪਿੰਡ ਵਾਸੀਆਂ ਵੱਲੋਂ ਬੁਲਾਏ ਗਏ ਨੇ ਇੱਥੇ, ਕਿਉਂਕਿ ਇਸ ਪਿੰਡ ਦੇ ਵਿੱਚ ਇਹ ਵੀ ਕਿਹਾ ਜਾਂਦਾ ਬਈ ਕੈਂਸਰ ਦੇ ਜਿਹੜੇ ਨੌ ਮਰੀਜ਼ ਤੇ ਕਾਲੇ ਪੀਲੀਏ ਦੇ ਬੇਅੰਤ ਮਰੀਜ਼ ਪਿੰਡ ਦੇ ਵਿੱਚ ਹੈਗੇ ਨੇ ਇਸ ਪਾਣੀ ਦੀ ਦਿੱਕਤ ਦੇ ਕਰਕੇ।
ਚੱਲੀ ਚੱਲਣ ਦੇ ਚੱਲਣ ਦੇ, ਵੇਖੀ ਜਾਈਂ ਜਲਵਾ ਚ।
ਤਾਂ ਲਾਈਵ ਤੁਹਾਨੂੰ ਦਿਖਾ ਰਹੇ।
ਉਹ ਜਿਹੜਾ ਪੈ ਰਿਹਾ ਨਾ, ਉਹ ਜੰਗਾਲਿਆ ਹੋਇਆ ਆ ਉਬਲਣ ਦੇ ਪਾਣੀ ਨੂੰ ਅਜੇ। ਇਹ ਚ ਨਾ ਥਲੀ ਇੱਕ ਹੋਰ ਚੀਜ਼ ਅਹਿਮ ਹੈ ਕਿ ਜਿਹੜਾ ਸਾਨੂੰ ਪਾਣੀ ਸਾਫ਼ ਦੀਦਾ ਨਾ, ਉਹਦੇ ਵਿੱਚ ਵੀ ਕੀ ਕੁਛ ਹੁੰਦਾ, ਵੇਖ ਕੀ ਕੁਛ ਨਿਕਲ ਰਿਹਾ। ਇਹ ਵੇਖਣ ਨੂੰ ਪਾਣੀ ਸਾਫ਼ ਸੀ, ਲੇਕਿਨ ਦੇਖ ਇਹਦੇ ਚ ਕੀ ਕਿੰਨੇ ਕੈਮੀਕਲ ਨੇ, ਕਿੰਨਾ ਗੰਦਾ ਹੋ ਰਿਹਾ ਇਹ। ਆ ਜਿਹੜਾ ਤੁਸੀਂ ਵੇਖ ਰਹੇ ਹੋ, ਇਹ ਜੰਗਾਲਿਆ ਵਿਆ, ਉਧਰੋਂ ਜੰਗਾਲ ਲੱਗੀ ਵੀ ਹੈ ਇਹਨੂੰ। ਤੇ ਆਹ ਵੇਖ ਜੋ ਗੰਦਾ ਹੋ ਰਿਹਾ ਇੱਧਰ।
ਇਹ ਇਹ ਇਹ
ਆ ਇਹਨਾਂ ਦਾ ਪਿੰਡ ਦਾ ਪਾਣੀ ਹੈ, ਆ ਪਿੰਡ ਦਾ ਪਾਣੀ ਹੈ, ਆ ਮਿਨਰਲ ਵਾਟਰ ਜਾਂ ਜਿਹੜਾ ਵੀ ਆ ਬਿਸਲਰੀ ਜੋ ਵੀ ਆ ਹੈ,
ਅੱਛਾ, ਆ ਆ ਆ ਲੈ
ਆ ਪਿੰਡ ਦਾ ਪਾਣੀ ਵੇਖ, ਚੱਲੀ ਜਾਣ, ਚੱਲਣ ਦੇ ਅਜੇ। ਆ ਵੇਖ ਕੀ ਕੁਛ ਨਿਕਲ ਰਿਹਾ। ਬਚ ਕੱਢ ਲਾ ਬਾਹਰ, ਕੱਢ ਲਓ ਬਾਹਰ, ਕੱਢ ਲਓ।
ਬਸ ਕੱਢ ਲਓ ਜੀ।
ਲਓ, ਆ ਜ਼ਹਿਰ ਪੀ ਰਹੇ ਆ।
ਆ ਵੇਖੋ ਜੀ, ਆ ਵੇਖੀ ਕਰ ਮੈਂ ਥੋੜਾ ਜਿਹਾ, ਆ ਪਾਣੀ ਵੇਖੋ ਕੀ ਕੁਛ ਹੈ।
ਆ ਆ ਪੀਨੇ ਹੋ ਜਰਗ ਪਿੰਡ ਵਾਲਿਓ, ਆ ਪੀਨੇ ਹੋ ਭਾਈ,
ਇਹ ਤਾਂ ਡੰਗਰਾਂ ਨੂੰ ਵੀ ਪਿਲਾਉਣਾ ਖਤਰਨਾਕ ਹੈ ਬਾਈ ਜੀ।
ਕਮਾਲ ਹੋਈ ਪਈ ਹੈ ਯਾਰ। ਡਾਕਟਰ ਕਹਿ ਗਏ?
ਹਾਂਜੀ, ਡਾਕਟਰ ਕਹਿ ਕੇ ਗਏ ਨਹੀਂ, ਲਿਖ ਕੇ ਲਾ ਕੇ।
ਕੀ ਕਹਿ ਕੇ ਗਏ ਡਾਕਟਰ ਜੀ?
ਡਾਕਟਰ ਲਾਏ
ਹਰ ਇੱਕ ਗੇਟ ਤੇ ਲਿਖ ਕੇ ਗਏ ਗਏ ਨੇ ਜੀ ਨਾ ਪੀਣ ਯੋਗ ਆ ਜੀ।
ਕੀ ਲਿਖ ਕੇ ਲੈ ਗਏ?
ਅੱਛਾ ਪਤਾ ਕੀ ਹੈ ਇਹਦੇ ਚ ਜਿਹੜਾ ਵ- ਇੱਕ ਮਿੰਟ ਖੜੋ ਜੀ, ਇੱਕ ਹੁੰਦਾ ਨਾਰਮਲ ਪਾਣੀ ਡੇਢ ਸੌ ਟੀ ਡੀ ਐਸ, ਇਹਦੇ ਚ ਹੈ ਸਾਢੇ ਨੌ ਸੌ T D S.
T D two D S ਤਾਂ ਛੱਡੋ, ਆ ਪਤਾ ਹੀ ਨਹੀਂ ਕਿਹੜੇ ਕੀ ਕੁਛ ਫਿਰਦਾ
ਕੀ ਸਾਢੇ ਨੌ ਸੌ ਮਤਲਬ ਇਹ
ਹਰਿਆਈ ਫਿਰਦੀ ਬਾਈ ਜੀ, ਜਿਵੇਂ ਬਹੁਤ ਚਿਕ- ਚਿੱਕੜੀ ਹੁੰਦੀ।
ਇਹ ਤਾਂ ਪਤਾ ਨਹੀਂ ਕਿਹੜਾ ਕੋਈ ਯੂਰੇਨੀਅਮ ਹੈ ਕਿਹੜਾ ਕੋਈ।
ਆਹ ਵੇਖ ਇਹਦੇ ਵਿੱਚ ਕੀ ਕੁਛ ਹੈ।
ਟੋਬੇ ਦੇ ਨੇੜੇ ਕਰਨ ਤਾਂ ਜਮਾਂ ਹੀ ਗੰਦ ਹੋਊਗਾ।
ਇਹ ਤਾਂ ਵੀਰ ਜੀ ਤੁਹਾਨੂੰ ਦੱਸਦੇ ਆ ਜੀ ਇੱਕ ਰਿਪੋਰਟ ਦੇ ਵਿੱਚ।
ਇਹ ਇਹ ਨਲਕੇ ਤੋਂ ਬੋਰ ਤੋਂ ਭਰਿਆ ਹੋਇਆ ਪਾਣੀ।
ਇਹ ਆਮ ਨਾਰਮਲ ਪਾਣੀ।
ਇਸ ਸਮੱਸਿਆ ਇਹ ਕਿਹੜੇ ਥੱਲੇ
ਜਿਹੜਾ ਵੀਰ ਜੀ ਉਹ ਵੀ ਜਮਾਂ ਹੀ
ਜਦੋਂ ਤੁਸੀਂ
ਦੋ ਸੌ ਫੁੱਟ
ਗੁਰੂ ਘਰ ਦੇ ਬੋਰ ਦਾ ਇਹ।
ਗੁਰਦੁਆਰਾ ਸਾਹਿਬ।
ਇਹ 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 ਜਰਗ ਪਿੰਡ ਦੇ ਉਹਨਾਂ ਲੋਕਾਂ ਨੂੰ ਵੀ ਦਿਖਾਓ ਜਿਹੜੇ ਕਹਿੰਦੇ ਪਾਰਟੀਬਾਜ਼ੀ ਕਰਕੇ ਇੱਥੇ ਭਾਈ ਆ ਮਸਲਾ ਉੱਠਿਆ ਹੋਇਆ ਜੀ।
ਲੈ ਭਾਈ ਪਾਰਟੀ ਵਾਲੇ, ਆਹ ਦੇਖ ਲਓ, ਆਹ ਤੁਸੀਂ ਵੀ ਜ਼ਹਿਰ ਪੀ ਰਹੇ ਹੋ।
ਇਧਰ ਨੂੰ ਕਰ, ਕੈਮਰੇ ਵੱਲ ਨੂੰ ਕੈਮ- ਉਲਟਾ ਕਰੋ ਜੀ।
ਲਈ ਫਿਰੋ ਭਾਈ ਪਾਰਟੀਆਂ, ਆਹ ਦੇਖ ਲਓ, ਆਹ ਜ਼ਹਿਰਾਂ ਪੀ ਕੇ ਤੁਹਾਡੇ ਜਵਾਕਾਂ ਨੇ, ਪਸ਼ੂਆਂ ਨੇ, ਇਹਦਾ ਜਿਹੜਾ ਫਸਲ ਨੂੰ ਵੀ ਲੱਗੂ ਉਹਨੂੰ ਵੀ ਮਾਰੂਗਾ ਜੀ।
ਦੇਖਿਆ? ਇਹ ਗੂੰਦ ਕਤੀਰਾ ਤਾਂ ਨਹੀਂ ਭਾਜੀ ਪਹਿਲਾਂ ਹੀ ਪਿਆ ਗੂੰਦ ਕਤੀਰਾ।
ਹਾਂ ਦੇਖੋ
ਇੱਕ ਵੀਰ ਜੀ ਮੇਰਾ ਸਵਾਲ ਆ, ਜੇ ਅੱਜ ਵੀ ਅਸੀਂ ਤਿਆਰ ਆ, ਜੇ ਕਿਸੇ ਨੂੰ ਲੱਗਦਾ ਵੀ ਅਸੀਂ ਇਹ ਅਸੀਂ ਇਹ ਪਾਰਟੀਬਾਜ਼ੀ ਦੇ ਤੌਰ ਤੇ ਕਰ ਰਹੇ ਹਾਂ ਨਾ ਜੀ, ਮੈਂ ਤਿੰਨ ਮਹੀਨੇ ਪਹਿਲਾਂ ਲਾ ਕੇ ਗਿਆ, ਚੌਦਾਂ ਦਿਨ ਬਾਅਦ ਮੈਂ ਦੁਬਾਰਾ ਫੇਰ ਵਾਪਸ ਆਇਆ ਇਸ ਪਾਣੀ ਦੇ ਲਈ।
ਕੈਨੇਡਾ ਤੋਂ?
ਕੈਨੇਡਾ ਤੋਂ, ਹਾਂਜੀ।
ਤੁਸੀਂ ਉੱਥੇ ਚੋਣ ਵੀ ਲੜੀ ਆ ਜੀ ਇਹਨਾਂ ਨੇ, ਚੋਣ ਵੀ ਵਿਧਾਇਕ ਦੀ ਕੈਨੇਡਾ ਦੇ ਵਿੱਚ ਜੀ।
ਹਾਂਜੀ, ਮੈਂ ਉੱਥੋਂ ਐਮਐਲਏ ਦੀ ਚੋਣ ਲੜੀ ਆ ਜੀ ਪਿਛਲੇ ਸਾਲ, ਤੇ ਅਸੀਂ ਇਹ ਪਾਣੀ ਦਾ ਹੱਲ ਕਰ ਰਹੇ ਹਾਂ। ਜੇ ਕਿਸੇ ਨੂੰ ਅੱਜ ਵੀ ਲੱਗਦਾ ਵੀ ਅਸੀਂ ਇਹ ਪਾਰਟੀਬਾਜ਼ੀ ਤੌਰ ਤੇ ਕਰ ਰਹੇ ਹਾਂ ਤਾਂ ਸਾਨੂੰ ਦੱਸ ਦਿਓ, ਅਸੀਂ ਪਿੱਛੇ ਵੀ ਹਟਣ ਨੂੰ ਤਿਆਰ ਹਾਂ।
ਸਤਾਈ ਦੇ ਵਿੱਚ ਇੱਥੇ ਤਾਂ ਨਹੀਂ ਚੋਣ ਲੜਨੀ ਤੁਸੀਂ?
ਵੀ ਪਾਣੀ ਪੀਣ ਯੋਗ ਨਹੀਂ।
ਸਤਾਈ ਦੇ ਵਿੱਚ ਇੱਥੇ ਤਾਂ ਨਹੀਂ ਚੋਣ ਲੜਨੀ ਬਾਈ ਜੀ?
ਨਾ ਜੀ ਨਾ, ਚੋਣ ਇੱਥੇ ਨਹੀਂ ਲੜਨੀ ਜੀ। ਉਰੇ ਸਾਨੂੰ ਕਹਿੰਦੇ ਨੇ ਰਿਵਰਸ ਮਾਈਗ੍ਰੇਸ਼ਨ ਹੋਊਗੀ, ਅਸੀਂ ਮਰਨਾ ਉਰੇ ਆ ਕੇ ਜੀ ਆ ਪੀ ਕੇ ਪਾਣੀ।
ਨਹੀਂ ਬਾਈ, ਗੱਲ ਇੱਕ ਯਾਰ ਮੈਨੂੰ ਦੱਸੋ ਪਿੰਡ ਵਾਲਿਓ, ਜਦੋਂ ਇਹ ਡਾਕਟਰ ਕਹਿ ਗਏ ਤੁਹਾਡੇ ਘਰਾਂ ਦੇ ਮੂਹਰੇ ਲਾ ਗਏ, ਚਪਕਾ ਗਏ ਨੋਟਿਸ ਵੀ ਲਿਖ ਕੇ ਵੀ ਇਹ ਪਾਣੀ ਪੀਣ ਯੋਗ ਨਹੀਂ, ਫਿਰ ਵੀ ਘਰਾਂ 'ਚ ਹੀ ਬੈਠੇ ਆ ਲੋਕ।
ਹਾਂਜੀ
ਜੀ, ਘਰਾਂ 'ਚ ਬੈਠੇ ਨੇ ਲੋਕ ਜਿਹੜੇ ਮੂਹਰੇ ਤੁਰੇ ਨੇ।
ਹਲੋ ਜੀ, ਇੱਦਾਂ ਲਿਖਿਆ ਹੋਇਆ ਜੀ ਘਰਾਂ ਦੇ ਉੱਤੇ ਵੀ ਨਾ ਪੀਣ ਯੋਗ ਪਾਣੀ, ਕਾਟੀਆਂ ਮਾਰੀਆਂ ਹੋਈਆਂ ਨੇ ਘਰਾਂ ਦੇ ਉੱਤੇ।
ਵਿਰੋਧ ਕਰਦੇ ਨੇ ਵੀਰ ਜੀ।
ਅੱਛਾ।
ਇੱਕ ਸਾਡੇ ਨਾ ਇੱਥੇ ਡਾਕਟਰ ਸ਼ਿੰਗਾਰਾ ਸਿੰਘ ਨੇ, ਇੰਸਪੈਕਟਰ ਨੇ ਜੀ ਮੈਡੀਕਲ ਦੇ, ਉਹਨਾਂ ਨੂੰ ਵੀ ਇਹਨਾਂ ਨੇ ਜਾਣੀ ਮਤਲਬ ਸਖਤਾਈ ਕਰਤੀ, ਉਹਨਾਂ ਨੂੰ ਦੁਬਾਰਾ ਆਉਣ ਨਹੀਂ ਦਿੱਤਾ ਜੀ।
ਅੱਛਾ।
ਬਿਲਕੁਲ।
ਹਾਂਜੀ ਹਾਂ।
ਉਹਨਾਂ ਨੂੰ ਸੈਂਪਲ ਲੈਣ ਨਹੀਂ ਦੇ ਰਹੇ ਵੀ ਖਰੜ ਤੋਂ ਅੱਗੇ।
ਚੋਣਾਂ ਵੇਲੇ ਤੁਸੀਂ ਨਾ ਆਉਣ
ਲੈ ਬਾਈ,
ਉੱਨੀ ਜਨਵਰੀ ਦਾ ਅਸੀਂ ਮੁੱਦਾ ਛੇੜਿਆ ਹੋਇਆ ਜੀ।
ਇੱਕ ਤੈਨੂੰ ਪਾਣੀ ਸੀਚੇ ਵਾਲੇ ਨੇ ਪਿਆ ਸੀਗਾ, ਤੂੰ ਦੂਜੇ ਦਿਨ ਪੋਲੋ 'ਚ ਪਾ ਗਿਆ ਸੀ, ਚਾਰ ਦਿਨ ਉੱਠਿਆ ਨਹੀਂ ਸੀਗਾ, ਇਹਦੀ ਵੀ ਘੁੱਟ ਭਰ ਲਈ ਹੁਣ ਆ ਕੇ। ਕਿਉਂ ਲੋਕਾਂ ਨੂੰ ਮਾਰ ਰਹੇ ਹੋ ਯਾਰ? ਆ ਦੇਖੋ, ਸ਼ਰੇਆਮ ਦਿਖਦਾ, ਸਾਫ ਪਾਣੀ ਪਾ ਕੇ ਉਹਦੇ ਵਿੱਚ ਆ ਮਸ਼ੀਨ ਲਾਈ ਤੇ ਆ ਆ ਆ ਕੁਛ ਨਿਕਲਿਆ।
ਸਾਢੇ ਤਿੰਨ ਸੌ।
ਪਤਾ ਨਹੀਂ ਪਾਰ ਆ ਕਿ।
ਬਾਈ ਜੀ, ਮੈਂ- ਮੇਰੀ ਇੱਕ ਗੱਲ ਸੁਣੋ ਲੱਖੇ ਬਾਈ, ਤੁਸੀਂ ਕਿਹਾ ਭਗਵੰਤ ਮਾਨ ਆ ਵੀ ਦੇਖ, ਹੁਣ ਲੋਕਾਂ ਨੇ ਜਿਹੜੇ ਭਗਵੰਤ ਮਾਨ ਦੇ ਪੱਖੀ ਨੇ ਜਾਂ ਇਸ ਪਿੰਡ ਚੋਂ ਵੀ, ਉਹ ਕਹਿਣਗੇ ਵੀ ਭਾਈ ਪੰਚਾਇਤ ਕਿੱਥੇ ਸੀ? ਪ- ਤੁਸੀਂ ਭਗਵੰਤ ਮਾਨ ਨੇ ਤਾਂ ਪੰਜਾਬ ਦੇਖਣਾ, ਇੱਕ ਪਿੰਡ ਥੋੜੀ ਦੇਖਣਾ, ਇਹ ਵੀ ਕਹਿਣਗੇ ਜੀ ਲੋਕ।
ਪੰਚਾਇਤਾਂ ਨੂੰ ਕੌਣ ਪੁੱਛਦਾ ਬਾਈ? ਕਿੰਨੀ ਦਿੱਕਤ ਆ, ਪੰਚਾਇਤਾਂ ਨੂੰ ਕਿਹੜਾ ਪੁੱਛਣਾ?
ਪੰਚਾਇਤ ਵੀ ਆਮ ਆਦਮੀ ਦੀ ਹੈ ਜੀ।
ਅਸਲ ਦੇ ਵਿੱਚ ਤਾਂ ਹੁਣ ਜੇ ਇਹ ਜਿਹੜੀ ਸਭ ਤੋਂ ਵੱਡੀ ਗੱਲ ਆ, ਇਹ ਕਹਿੰਦੇ ਬਾਈ ਸਾਡੇ ਪਿੰਡ ਉਹਨੂੰ ਡਾਕਟਰ ਨੂੰ ਹੀ ਰੋਕਤਾ।
ਹਾਂਜੀ ਹਾਂ, ਉਹ ਸੈਂਪਲ ਨਹੀਂ ਭਰਦੇ
ਡਾਕਟਰ ਨੂੰ ਹੀ ਰੋਕਤਾ ਵੀ ਸੈਂਪਲ ਨਹੀਂ ਭਰਨੇ ਯਾਰ ਕਿ ਪਿੰਡ ਦੇ ਜਾ ਕੇ ਯਾਰ। ਆਹ ਦੇਖੋ।
ਮਰਨ ਤੋਂ ਪਿੰਡ ਵਾਲਿਆਂ ਨੂੰ।
ਹਾਂ, ਨਹੀਂ ਬਾਈ, ਪਤਾ ਕੀ ਆ, ਜਦੋਂ ਅਸੀਂ ਇੰਨਾ ਕੁਝ ਹੋਣ ਦੇ ਬਾਵਜੂਦ ਚੁੱਪ ਆ, ਫਿਰ ਮੈਂ ਕਹਿੰਦਾ ਮਰੀ ਜਾਣਾ ਚਾਹੀਦਾ ਯਾਰ। ਚੁੱਪ ਆ ਆਪਾਂ ਤਾਂ ਯਾਰ।
ਬਿਲਕੁਲ।
ਹੈ ਕਿ ਸਾਡੇ ਪੱਲੇ ਦੀ ਗਿਣਤੀ ਦੇ ਸੌ ਬੰਦਾ ਨਹੀਂ ਆਇਆ ਹੋਣਾ ਘੱਟੋ
ਇਹਨਾਂ ਨੂੰ ਵੀ ਨਹੀਂ ਆਉਣਾ ਚਾਹੀਦਾ ਸੀ ਕੈਨੇਡਾ ਤੋਂ, ਇਹਨਾਂ ਨੇ ਗਲਤੀ ਕਰੀ ਕੈਨੇਡਾ ਤੋਂ ਆ ਕੇ ਬਾਈ।
ਮੈਂ ਕਹਿੰਦਾ ਮੈਂ ਇਹੀ ਗੱਲ ਬੋਲ ਕੇ ਹਟਿਆ।
ਇਹਨਾਂ ਦਾ ਪਿੰਡ ਦਾ ਪਿਆਰ ਆ।
ਦੇਖੋ, ਸਾਨੂੰ ਲੜਨਾ ਤਾਂ ਪੈਣਾ ਹੀ ਆ।
ਇਹਨਾਂ ਨੇ
ਅਸੀਂ ਸਾਡੀ ਯਾਰ ਮਾਂ ਧਰਤੀ ਸਾਨੂੰ ਕਿਉਂ ਕੈਨੇਡਾ।
ਉਹ ਵੀਰ ਜੀ ਲੋਗੋ ਲੱਗਿਆ ਹੋਇਆ ਜੀ, ਮੈਂ ਇੱਥੇ ਲਿਖਿਆ ਸੀਗਾ ਵੀ ਮੈਂ ਪੰਜਾਬ ਸਰਕਾਰ ਦੀਆਂ ਸਹੂਲਤਾਂ ਲੈਣ ਲਈ ਨਹੀਂ ਬਲਕਿ ਉਰੇ ਦੇ ਲੋਕਾਂ ਨੂੰ ਮਿਲਣ ਆਉਣਾ ਜੀ। ਅੱਜ ਦੀ ਘੜੀ ਮੇਰਾ ਪਿੰਡ ਮਰ ਰਿਹਾ ਹੈ, ਜੇ ਇੱਥੇ ਕੋਈ ਰਿਹਾ ਹੀ ਨਾ ਜੀ, ਅਸੀਂ ਆਉਣਾ ਕੀ ਕਰਨਾ ਜੀ? ਇਹ ਤਾਂ ਤਰੱਕੀ ਉਹਨੂੰ ਹੀ ਦੱਸੀ ਜਾਂਦੇ ਨੇ, ਇੱਥੋਂ ਕੈਂਸਰ ਟ੍ਰੇਨਾਂ ਚੱਲਦੀਆਂ ਨੇ, ਉਹਨੂੰ ਹੀ ਕਹੀ ਜਾਂਦੇ ਨੇ ਤਰੱਕੀ ਆ। ਰਿਵਰਸ ਮਾਈਗ੍ਰੇਸ਼ਨ ਕਰੋ। ਪਿਛਲੇ ਸਾਲ ਦੀਆਂ ਜੀ ਇੱਕ
ਕਰੋੜ ਲਾ ਕੇ ਕਹਿੰਦੇ ਜੇਲ੍ਹ ਬਣਾਉਣੀ ਆ ਇੱਕ ਨਵੀਂ।
ਹਾਂਜੀ, ਇੱਕ ਸਾਲ ਦੇ ਵਿੱਚ ਵੀ
ਦੇਖੋ ਹਸਪਤਾਲਾਂ ਤੇ ਜੇਲ੍ਹਾਂ ਤੇ ਤੁਸੀਂ ਪੈਸਾ ਲਾ ਰਹੇ ਹੋ। ਮੈਂ ਕਹਿੰਦਾ ਹੈਂ ਜੇਲ੍ਹਾਂ 'ਚ ਜਿਹੜੇ ਬੰਦੇ ਬੋਲਦੇ ਆ ਉਹ ਤਾੜਨੇ ਆ ਕਿ ਕਿਸਾਨ ਤਾੜਤੇ ਜਾਂ ਜਿਹੜੇ ਜਗਾਉਂਦੇ ਆ ਲੜਨ ਵਾਲੇ ਲੋਕ ਤਾੜਨੇ ਆ, ਸੰਘਰਸ਼ੀ ਲੋਕ।
ਪ੍ਰਾਪਤੀ ਮੰਨਦੇ ਉਹਨੂੰ।
ਤੇ ਹਸਪਤਾਲਾਂ 'ਚ ਫਿਰ ਆਹ ਲੋਕਾਂ ਨੂੰ ਭਰਨਾ, ਤਾਂ ਹੀ ਉਹ ਸਾਰੀਆਂ ਸਹੂਲਤਾਂ ਦੇ ਰਹੇ ਨੇ। ਪਰ ਯਾਰ ਦੁੱਖ ਦੀ ਗੱਲ ਇਹ ਆ ਬਾਈ ਪਿੰਡ ਵਾਲੋ, ਦੁੱਖ ਮੈਨੂੰ ਤੁਹਾਡੇ ਤੇ ਜ਼ਿਆਦਾ ਆ ਰਿਹਾ। ਦੇਖੋ ਉਹ ਤਾਂ ਮਾਰਨਗੇ ਹੀ, ਉਹਨਾਂ ਦਾ ਮਿਥ ਲਿਆ, ਪਰ ਆਪਾਂ ਚੁੱਪ ਆ ਯਾਰ। ਇਹ ਸਭ ਤੋਂ ਵੱਡਾ ਦੁਕਾਨ ਤੇ ਹੈ। ਕਿੱਡਾ ਕੁ ਪਿੰਡ ਆ ਬਈ ਇਹ?
ਪੰਜ ਹਜ਼ਾਰ ਦੀ
ਪੰਜ ਹਜ਼ਾਰ ਆਬਾਦੀ ਦਾ ਪਿੰਡ ਆ ਯਾਰ, ਤੇ ਪੰਜ ਹਜ਼ਾਰ ਦੇ ਵਿੱਚ ਤੁਸੀਂ ਦੋ ਹਜ਼ਾਰ ਬੰਦਾ ਵੀ ਕਿਸੇ ਹਾਈਵੇ ਤੇ ਬਹਿ ਜਾਂਦਾ ਜਾ ਕੇ, ਕੀ ਮਜਾਲ ਸੀ ਤੁਹਾਨੂੰ ਆ ਜ਼ਹਿਰ ਪਿਆ ਦਿੰਦੇ? ਜਾਂ ਮੈਨੂੰ ਦੱਸ ਦਿਓ ਵੀ ਇਹ ਪਰਚੇ ਨਾਲੋਂ, ਜੇਲ੍ਹ ਨਾਲੋਂ ਵੱਡੀ ਚੀਜ਼ ਹੈ, ਛੋਟੀ ਹੈ ਇਹ? ਉਦੋਂ ਤਾਂ ਵੱਡੇ ਤਾਂ ਮੌਤ ਆ। ਨਾਲੇ ਕਿੰਨੇ ਕੁ ਦੇ ਪਰਚੇ ਦੇਣਗੇ ਇਹ, ਕਿੰਨੇ ਕੁ ਨੂੰ ਡਰਾਉਣਗੇ ਯਾਰ?
ਬਹੁਤ ਬੰਦਿਆਂ ਨੂੰ ਵੀ ਜੀ ਪੀਲੀਆ ਹੋ ਵੀ ਚੁੱਕਿਆ ਪਿੰਡ ਦੇ ਵਿੱਚ।
ਨਹੀਂ ਛੱਡ।
ਸਰਕਾਰ ਦੀ ਤਾਜ਼ਾ ਰਿਪੋਰਟ ਆ ਜਿਹੜੀ ਆਈ ਆ ਹੁਣ, ਉਹ ਕਹਿ ਰਹੀ ਹੈ, ਮੈਂ ਰਿਪੋਰਟਰ।
ਹਾਂਜੀ ਹਾਂਜੀ, ਕੋਈ ਨਹੀਂ।
ਤੇ ਉਹ ਕਹਿ ਰਹੀ ਆ ਵੀ ਲੁਧਿਆਣਾ ਜ਼ਿਲ੍ਹੇ ਦਾ ਪਾਣੀ ਸਾਫ਼ ਆ।
ਤਾਜ਼ਾ ਰਿਪੋਰਟ ਕਹਿ ਰਹੀ ਹੈ ਸਰਕਾਰ ਦੀ?
ਹਾਂ, ਉਹ ਕਹਿੰਦੇ ਵੀ ਬਾਰਾਂ ਜ਼ਿਲ੍ਹਿਆਂ ਦਾ ਪਾਣੀ ਖਰਾਬ ਆ।
ਵੀ ਆਹ ਠੀਕ ਆ ਪਾਣੀ।
ਬਾਰਾਂ ਜ਼ਿਲ੍ਹਿਆਂ ਦੀ ਉਹਨੇ ਰਿਪੋਰਟ ਦਿੱਤੀ ਵੀ ਇਹ ਲੁਧਿਆਣਾ ਜ਼ਿਲ੍ਹੇ ਦਾ ਨਾਂ ਨਹੀਂ ਹੈਗਾ।
ਬਾਰਾਂ ਜ਼ਿਲ੍ਹਿਆਂ ਦਾ ਜਿਹੜਾ ਖਰਾਬ ਦਿੱਤਾ ਬਾਈ ਜੀ, ਉਹਦੇ ਚ ਲੁਧਿਆਣਾ ਜ਼ਿਲ੍ਹੇ ਦਾ ਨਾਮ ਨਹੀਂ ਹੈਗਾ। ਇਹਦਾ ਮਤਲਬ ਲੁਧਿਆਣਾ ਦਾ ਸਾਫ਼ ਹੈ।
ਲੁਧਿਆਣਾ ਸਾਫ਼ ਆ, ਬੁੱਢਾ ਦਰਿਆ ਵੀ ਸਾਫ਼ ਹੈ।
ਨਹੀਂ ਨਹੀਂ, ਕਿਹੜੀ ਸਰਕਾਰ ਨੇ ਕਿਹਾ?
ਦਿਖਾਤਾ ਸੀਚੇਵਾਲ ਨੇ।
ਕਿਹੜੀ ਸਰਕਾਰ ਨੇ ਕਿਹਾ?
ਆ ਜਿਹੜੀ ਹੁਣ ਤਾਜ਼ਾ ਰਿਪੋਰਟ ਆਈ ਆ।
ਤੁਹਾਡੇ ਕੋਲ ਹੈ ਰਿਪੋਰਟ?
ਨਹੀਂ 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 ਨਹੀਂ, ਸੁਣ ਲਓ।
ਹਫ਼ਤਾ ਕੁ ਪਹਿਲਾਂ ਪਹਿਲਾਂ
ਨਹੀਂ ਨਹੀਂ ਨਹੀਂ
ਸਰਵੇ ਕਿਸੇ ਕੰਪਨੀ ਦਾ ਹੋਣਾ।
ਉਹ ਤਾਂ ਅਸੀਂ ਵੀ
ਉਹ ਦੋਸਤ ਤੈਨੂੰ ਮੈਂ ਦੱਸਦਾ, ਨਹੀਂ ਨਹੀਂ, ਕਿਹੜੀ ਲੋਕ ਸਭਾ ਦੀ ਰਿਪੋਰਟ ਹੈ, ਇਹਨੂੰ ਬੰਦ ਕਰ ਲੈ ਯਾਰ। ਜਿਹੜੀ ਲੋਕ ਸਭਾ ਦੇ ਵਿੱਚ ਰਿਪੋਰਟ ਪੇਸ਼ ਹੋਈ ਹੈ, ਉਹ ਰਾਜ ਸਭਾ 'ਚ ਹੋਈ ਹੈ ਕਿ ਪੰਜਾਬ ਦੇ ਕਿਸੇ ਵੀ ਡਿਸਟ੍ਰਿਕਟ ਦਾ ਪਾਣੀ ਨਾ ਪੀਣ ਯੋਗ ਹੈ, ਨਾ ਖੇਤੀਬਾੜੀ ਯੋਗ ਹੈ, ਨਾ ਜਾਨਵਰਾਂ ਨੂੰ ਪੀਣ ਦੇ ਲਾਇਕ ਹੈ, ਨਾ ਨਹਾਉਣ ਯੋਗ ਹੈ। ਇਹ ਦੋਨਾਂ ਜਗ੍ਹਾ ਤੇ, ਦੋਨਾਂ ਸਦਨਾਂ 'ਚ ਇਹ ਰਿਪੋਰਟ ਪੇਸ਼ ਹੋ ਚੁੱਕੀ ਹੈ। ਪਰ ਦੁੱਖ ਦੀ ਗੱਲ ਇਹ ਹੈ ਕਿ ਸਾਡੇ ਸੂਬੇ 'ਚ ਇਹ ਹੋ ਚੁੱਕਿਆ ਹੈ। ਇਹ ਕਿਸੇ ਨੇ ਤਾਂ ਖਰਾਬ ਕੀਤਾ ਹੈ। ਸਭ ਤੋਂ ਵੱਡਾ ਦੋਸ਼ੀ ਕੌਣ ਹੈ, ਉਹ ਵੀ ਪਤਾ ਹੈ। ਉਹਨਾਂ ਨੂੰ ਬਚਾਉਣ ਲਈ ਇੱਕ ਪਾਸੇ ਪੰਜਾਬ ਸਰਕਾਰ ਬਿੱਲ ਲੈ ਆਈ ਕਿ ਇਹਨਾਂ ਨੂੰ ਸਜ਼ਾ ਨਹੀਂ ਹੋਣੀ ਚਾਹੀਦੀ, ਸਿਰਫ ਜੁਰਮਾਨਾ ਕਰੋ ਔਰ ਲਾਇਸੈਂਸ ਟੂ ਕਿਲ ਉਹਨਾਂ ਨੂੰ ਦੇ ਦਿਓ ਕਿ ਆ ਲਓ, ਦਿਓ ਜੁਰਮਾਨਾ ਦਸ ਲੱਖ ਔਰ ਦਸ ਲੱਖ ਲੋਕਾਂ ਨੂੰ ਮਾਰ ਦਿਓ, ਕੈਂਸਰ ਕਰ ਦਿਓ, ਤੜਫਾ ਤੜਫਾ ਕੇ ਕਰ ਦਿਓ। ਇਹ ਹੈ ਪੰਜਾਬ ਸਰਕਾਰ।
ਇਹ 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 ਪਾਣੀ ਆਪਾਂ ਤੱਤਾ ਕੀਤਾ ਹਨਾ?
ਹਾਂਜੀ, ਇਹਨੂੰ ਬੋਇਲ ਕੀਤਾ ਜੀ।
ਹਾਂ।
ਬਾਲ ਦਿਆ ਇਨਕੇ।
ਨਹੀਂ ਨਹੀਂ, ਉਹ ਜਦੋਂ ਵਿੱਚ ਪਿਆ ਮਸ਼ੀਨ ਨੇ ਬੋਇਲ ਕੀਤਾ ਨਾ।
ਇਹ ਤਾਂ ਮਸ਼ੀਨ ਨੇ ਬੋਇਲ ਉਹ ਨਹੀਂ ਹੋਇਆ।
ਉਹ ਆ ਗਏ। ਹਾਂਜੀ।
ਇੱਕ ਥੱਲੇ ਥੱਲੀ ਦੇਖੀ ਕੀ ਪਤਾ ਨਹੀਂ ਕੀ ਚੀਜ਼ ਆ ਹਨਾ।
ਬਹੁਤ ਗਾਰ ਜੀ ਗਈ ਹੈ।
ਇਹ ਕਿੰਨੇ ਫੁੱਟ ਤੇ ਬੋਰ ਆ?
ਢਾਈ ਸੌ ਫੁੱਟ ਹੈ ਜੀ।
ਢਾਈ ਸੌ ਫੁੱਟ, ਸਾਢੇ ਤਿੰਨ ਸੌ ਫੁੱਟ ਤੇ।
ਸਾਢੇ ਤਿੰਨ ਸੌ ਫੁੱਟ ਤੇ ਆ।
ਹਾਂਜੀ ਹਾਂ, ਗੁਰਦੁਆਰੇ ਦਾ ਬੋਰ ਹੈ।
ਹੁਣ ਇਹ ਸਾਢੇ
ਸਾਢੇ ਤਿੰਨ ਸੌ ਫੁੱਟ ਤੱਕ ਪਾਣੀ ਹਜਾ ਹੋ ਗਿਆ।
ਉਤਲੇ ਦਾ ਕੀ ਹਾਲ ਹੋਊਗਾ ਵੇਖ ਲਾ।
ਪੰਜ ਸੌ ਫੁੱਟ ਤੇ ਬੋਰ ਦਾ ਸਾਢੇ ਤਿੰਨ ਸੌ ਡੀ ਡੀ ਐਸ ਹੈ ਜੀ ਜਰਗ ਦੇ।
ਬੱਲੇ ਬੱਲੇ।
ਹੈਰਾਨੀਜਨਕ ਗੱਲ ਆ ਯਾਰ ਐਡਾ।
ਜਰਗ ਬਾਈ ਜੀ, ਜਿੰਨਾ ਜਰਗ ਮਸ਼ਹੂਰ ਮੇਲਿਆਂ ਲਈ ਜਾਂ ਇੱਥੋਂ ਦੇ ਖਿਡਾਰੀ ਹੋਏ, ਉਹਨਾਂ ਨੂੰ ਤਾਂ ਪਹਿਲ ਦੇ ਆਧਾਰ ਤੇ ਵੀ ਕਿਤੇ ਸਾਡੇ ਭਾਈ ਚੰਗੇ ਲੋਕ ਨਾ ਮਰਨ, ਉਹਦੇ ਕਰਕੇ ਜੀ ਐਕਸ਼ਨ ਲੈਣਾ ਚਾਹੀਦਾ ਸਰਕਾਰ ਨੂੰ।
ਹਾਂਜੀ ਹਾਂ, ਅਸੀਂ ਇੱਥੇ ਬਹੁਤ ਨਾਮਵਰ ਲੋਕ ਨੇ ਜੀ, ਸਾਡੇ ਪਿੰਕਾ ਬਾਈ ਆ ਇੱਥੇ ਜਰਗ ਤੋਂ, ਅਸੀਂ ਉਹਨਾਂ ਨਾਲ ਵੀ ਗੱਲ ਕੀਤੀ ਆ ਵੀ ਤੁਸੀਂ ਵੀ ਆਵਾਜ਼ ਚੱਕੋ। ਸਾਨੂੰ ਤਿੰਨ ਮਹੀਨੇ ਹੋ ਗਏ ਇਕੱਲਿਆਂ ਨੂੰ ਰੌਲਾ ਪਾਉਂਦਿਆਂ ਨੂੰ ਵੀ ਕੋ- ਕਦੇ ਕੋ- ਤੁਸੀਂ ਵੀ ਕੁਝ ਕਹੋ ਨਾ ਵੀ ਇਹਦੇ ਬਾਰੇ ਵੀ ਕੀ ਹੋ ਰਿਹਾ ਆਪਣੇ ਪਿੰਡ ਦੇ ਨਾਲ। ਉਹ ਵੀ ਇੱਥੇ ਹੀ ਰਹਿੰਦੇ ਨੇ, ਉਹ ਕਿਹੜਾ ਚੰਡੀਗੜ੍ਹ ਰਹਿੰਦੇ ਨੇ ਜੀ। ਤੇ ਇਹਦਾ ਤਾਂ ਕੋਈ ਨਾ
ਫਿਰ ਕਿਤੇ ਇਹ ਤਾਂ ਨਹੀਂ ਹੈ ਜੀ ਵੀ ਇੱਕ ਇਕੱਲਾ ਇੱਕ ਉਹਨਾਂ ਦੇ ਪ- ਅੱਧੇ ਘਰਾਂ 'ਚ ਪਾਣੀ ਸ਼ੁੱਧ ਆਉਂਦਾ ਹੋਵੇ, ਅੱਧਿਆਂ 'ਚ ਜਿਹੜੇ ਨਹੀਂ ਬੋਲਦੇ ਉਹਨਾਂ 'ਚ ਹੋ ਸਕਦਾ ਬਾਈ, ਅੱਧੇ ਅੱਧਿਆਂ ਦੇ ਵਿੱਚ ਇਹ ਸਿਰਫ ਪੋਲਿਊਟਡ ਪਾਣੀ ਜਿਹੜਾ ਇਹ ਗੁਰੂ ਘਰ 'ਚ ਹੀ ਆਉਂਦਾ ਹੋਵੇ ਜੀ।
ਮੈਨੂੰ ਲੱਗਦਾ ਜਿੰਨੇ ਗੁਰੇ ਆਏ ਆ ਇਹਨਾਂ ਦੇ ਗੈਰਤਮੰਦ ਵਾਲਾ ਆਉਂਦਾ ਜੀ, ਉਹਨਾਂ ਦੇ ਦੂਜੇ ਲੋਟ ਆਉਂਦਾ ਜੀ। ਆਪਣੀ ਗੈਰਤ ਨੂੰ ਆ ਦਸ ਸੌ ਬੰਦਾ ਇਕੱਠਾ ਹੋਇਆ ਜੀ ਉਰੇ, ਹੋਰ ਕੋਈ ਨਹੀਂ ਇਕੱਠਾ ਹੋ ਰਿਹਾ ਜੀ ਉਰੇ।
ਕਿੰਨਾ ਚਿਰ ਹੋ ਗਿਆ ਸਾਨੂੰ, ਸਾਡੇ ਕੋਲ ਆਹੀ ਸੌ ਬੰਦਾ ਹੁੰਦਾ। ਇੱਕ ਟੀਵੀ ਚੈਨਲ ਦੇ ਉੱਤੇ ਇੱਕ ਬੀਬੀ ਕਹਿੰਦੀ, ਯਾਰ ਤੁਸੀਂ ਰੋਜ਼ ਇਹ ਮੰਡਲੀ ਚੱਕ ਕੇ ਤੁਰ ਪੈਂਦੇ ਹੋ, ਤੁਹਾਡਾ ਕੋਈ ਹੱਲ ਹੋਣਾ? ਉਹਨਾਂ ਦੇ ਘਰੇ ਫਿਲਟਰ ਵਾਲਾ ਪਾਣੀ ਵੀ ਨਹੀਂ ਪੀਣ ਵਾਲਾ, ਤੇ ਉਹ ਮਿੱਟੀ ਚੈਨਲ ਦੇ ਉੱਤੇ ਪਈ ਆ ਜੀ ਉਹ ਖਬਰ। ਉਹ ਕਹਿੰਦੀ ਮਹਾਰਾਜ ਘਰੇ ਜਾਓ, ਤੁਹਾਨੂੰ ਤੁਹਾਨੂੰ ਲੋੜ ਨਹੀਂ ਹੈਗੀ ਉਰੇ ਆਉਣ ਦੀ, ਤੁਸੀਂ ਬਾਹਰੋਂ ਆ ਕੇ, ਕਹਿੰਦੇ ਬਾਹਰੋਂ ਆ ਕੇ ਤੁਸੀਂ ਮੰਡਲੀ ਬਣਾ ਕੇ ਤੁਰ ਪੈਂਦੇ ਹੋ, ਕੋਈ ਹੱਲ ਵੀ ਕਰਵਾਓ ਨਾ।
ਕੌਣ ਸੀ?
ਪਿੰਡ ਦੀ ਇੱਥੇ ਲੇਡੀਜ਼ ਨੇ ਜੀ, ਉਹ ਕਹਿੰਦੇ ਵੀ ਤੁਸੀਂ ਕਿੰਨੀ ਵਾਰ ਅਸੀਂ ਬਿਆਨ ਦਈਏ ਉਹਨਾਂ ਦੇ ਘਰ ਤੇ ਕਾਟੀ ਦਾ ਨਿਸ਼ਾਨ ਆ ਜੀ, ਵੀਹ ਵਾਰ ਅਸੀਂ ਨਿਊਜ਼ ਚੈਨਲ ਲੈ ਕੇ ਉਹਨਾਂ ਦੇ ਘਰੇ ਚਲੇ ਗਏ। ਉਹਨਾਂ ਨੇ
ਬੀਬੀ ਅੱਗ ਤੇਰੇ ਘਰੇ ਲੱਗੀ ਆ, ਬੁਝਾਉਣ ਕੋਈ ਹੋਰ ਆਊਗਾ?
ਨਹੀਂ, ਉਹ ਬੋਲਦੇ ਨੇ ਜੀ, ਉਹ ਕਹਿੰਦੇ ਵੀ ਹੁਣ ਅਸੀਂ ਕਰੀਏ ਤਾਂ ਕੀ ਕਰੀਏ, ਉਹ ਤਾਂ ਘਰ ਵੇਚਣ ਨੂੰ ਤਿਆਰ ਨੇ ਜੀ, ਕਹਿੰਦੇ ਅਸੀਂ ਚਲੇ ਜਾਂਦੇ ਹਾਂ, ਹੋਰ ਕਿਤੇ ਚਲੇ ਜਾਂਦੇ ਹਾਂ ਸ਼ਹਿਰਾਂ 'ਚ।
ਸੁਣਵਾਈ ਦਾ ਬਾਈ ਜਿੰਨਾ ਚਿਰ ਤੁਸੀਂ ਆਪਸ ਵਿੱਚ ਪਾਟੇ ਬੈਠੇ ਹੋ। ਹੁਣ ਜੇ ਪਿੰਡ 'ਚ ਸੌ ਬੰਦਾ ਆਉਂਦਾ, ਪਿੰਡ 'ਚ ਪੰਜ ਸੌ ਬੰਦਾ ਇਕੱਠਾ ਹੋਊਗਾ, ਤੁਸੀਂ ਕਿਸੇ ਪਾਸੇ ਜਾਓਗੇ ਹਿੱਲ ਜੁੱਲ ਹੋਊ ਤਾਂ ਹੋਣੀ ਹੈ ਨਾ। ਤੁਸੀਂ ਤਾਂ ਧੜਾਂ 'ਚ ਪਾਰਟੀਆਂ 'ਚ ਬਣੇ ਫਸੇ ਬੈਠੇ ਹੋ। ਹਾਂ।
ਹਾਂਜੀ, ਮਾੜਾ ਦੱਸਿਓ ਬਾਈ ਉਹਨਾਂ ਨੂੰ।
ਹੈਂ?
ਇੱਕ ਨੰਬਰ ਪਾਣੀ।
ਹਾਂਜੀ, ਆ ਜਾਓ ਤੁਸੀਂ, ਅੱਗੇ ਆਓ ਬਾਈ, ਅੱਗੇ ਆ ਜਾਓ, ਅੱਗੇ ਆਓ ਵੀਰ, ਅੱਗੇ ਆਓ।
ਬਹੁਤ ਕੰਮ ਕੀਤਾ ਉਰੇ। ਇੱਕ ਬੋਰਾਂ ਦਾ।
ਕਾਹਦਾ ਕੰਮ ਕੀਤਾ ਵੀਰੇ, ਕਾਹਦਾ?
ਆਹ ਬਾਈ ਦੇ ਘਰੇ ਹੀ ਮਹੀਂ ਲਾਇਆ ਹੋਇਆ ਸਵਰਸੀਵਾਲ, ਮੇਰਾ ਜੱਬੋ ਮਾਰਾ ਪਿੰਡਾ, ਤੇ ਇੰਨਾ ਬੁਰਾ ਹਾਲ ਇਹ ਅੱਗੇ ਨਹੀਂ ਸੀਗਾ। ਇੱਕ ਸੌ ਚਾਲੀ ਤੇ ਪਾਣੀ ਬਿਲਕੁਲ ਸਹੀ ਸੀ ਉਰੇ, ਇੱਕ ਸੌ ਅੱਸੀ ਵਾਲੇ ਬੋਰ ਮੈਂ ਘੱਟੋ ਘੱਟ ਡੇਢ ਸੌ ਲਾਇਆ ਹੋਊ ਤੁਹਾਡੇ।
ਕਿੰਨੀ ਦੇਰ ਤੋਂ ਹੋਇਆ ਬਾਈ ਪ੍ਰੋਬਲਮ?
ਸਾਲ ਪਹਿਲਾਂ ਸਹੀ ਸੀ ਉਰੇ ਪਾਣੀ।
ਕਿੰਨੇ ਸਾਲ ਪਹਿਲਾਂ?
ਦਸ ਸਾਲ ਪਹਿਲਾਂ ਜਮਾ ਇੱਕ ਨੰਬਰ।
ਟੋਬਾ ਪੱਟਿਆ ਕਦੋਂ? ਟੋਬਾ ਪੱਟਿਆ ਕਦੋਂ?
ਤੇ ਹੁਣ ਅਸੀਂ ਆਹ ਸਾਈਡ
ਪੰਜ ਪੰਜ ਸਾਲ ਪਹਿਲਾਂ ਜੀ, ਦੋ ਹਜ਼ਾਰ ਵੀਹ ਚ ਜਦ ਕੋਵਿਡ ਦੌਰਾਨ।
ਉਹ ਤੋਂ ਬਾਅਦ ਹੀ ਹੋਈ ਪ੍ਰੋਬਲਮ?
ਉਹ ਤੋਂ ਬਾਅਦ ਪ੍ਰੋਬਲਮ।
ਪੈਲ ਤੋਂ ਉੱਪਰਲੇ ਪਾਸੇ ਅਸੀਂ ਕੰਮ ਕਰਦੇ ਆ ਆਹ ਪਿੰਡਾਂ 'ਚ।
ਸੱਠ ਫੁੱਟ ਜੀ।
ਸੱਠ ਫੁੱਟ ਡੂੰਘਾ।
ਆ ਤੁਹਾਨੂੰ ਹੁਣ ਦਿਖਾ ਕੇ ਲਿਆਉਣੇ ਜੀ, ਤੀਹ ਫੁੱਟ ਤਾਂ ਹਜੇ ਵੀ ਤੀਹ ਫੁੱਟ ਆਇਆ ਹਜੇ।
ਜੇ ਵੀਰੇ ਆਪਾਂ ਪਾਣੀ ਪਾਉਂਦੇ ਆ ਨਾ, ਚਾਹ ਚਾਹ ਧਰ ਲੈਂਦੇ ਆ, ਉਹ 'ਚ ਪਾਣੀ ਜਦੋਂ ਪਾਉਂਦੇ ਆ ਚਾਹ ਫਟ ਜਾਂਦੀ ਆ। ਆ ਪੈਲ ਦੇ ਉੱਪਰਲੇ ਪਾਸੇ ਇਹੋ ਜਿਹਾ ਕੰਮ ਹੋ ਗਿਆ, ਦਾਲ ਨਹੀਂ ਬਣਦੀ ਹੈਗੀ ਪਾਣੀ ਦੀ ਆਰਓ ਤੋਂ ਬਿਨਾਂ।
ਆ ਸਾਰੇ ਇਲਾਕੇ 'ਚ?
ਆ ਪੈਲ ਦੇ ਉੱਪਰਲੇ ਪਾਸੇ ਜਿੱਥੇ ਫੈਕਟਰੀਆਂ ਨੇ।
ਅੱਛਾ।
ਉੱਥੇ ਬਾਈ ਆਪਾਂ ਅੱਜ ਤੱਕ ਜੇ ਆਪਾਂ ਨੂੰ ਕੋਈ ਚਾਰ ਲੱਖ ਦੇਵੇ ਆਪਾਂ ਬੋਰ ਨਹੀਂ ਕਰਦੇ। ਸਾਰੇ ਜਿੰਨੇ ਫੈਕਟਰੀਆਂ ਵਾਲੇ ਨੇ ਵਿੱਚ ਬੋਰ ਕਰ ਕਰਕੇ ਪਾਣੀ ਛੱਡਦੇ ਆ।
ਟੋਬੇ ਦੀ ਡੂੰਘਾਈ ਬਾਈ ਪਤਾ ਨਹੀਂ ਹੈ ਇਹਨਾਂ ਨੂੰ ਕਿੰਨੀ ਹੈ।
ਜਿੰਨਾ ਕੱਪੜਾ ਡਾਈ ਹੁੰਦਾ ਬਾਈ ਸਾਰਾ
ਬਾਈ ਨੇ ਦੱਸਿਆ ਮੈਨੂੰ, ਕਹਿੰਦੇ ਕੋਈ ਇੱਥੇ ਮੱਝ ਵੜ ਗਈ, ਉਹ ਅੱਜ ਤੱਕ ਨਹੀਂ ਨਿਕਲੀ, ਵਿੱਚੇ ਮਰ ਮੁਰ ਗਈ।
ਨਹੀਂ, ਇੰਨਾ ਡੂੰਘਾ ਕਦੋਂ ਪੱਟਦਾ?
ਮੌਤ ਦਾ ਖੂਹੇ ਵਾਲਾ ਸ਼ੋਅ ਤਾਂ ਨਹੀਂ ਚਲਾਉਣਾ ਕਿਤੇ, ਉਹ ਜਿਹੜਾ ਮੋਟਰਸਾਈਕਲ ਤੇ ਚੱਲਦਾ।
ਬਣਾ ਕੇ ਨਹੀਂ ਪੀ ਸਕਦਾ, ਦੁੱਧ ਪਾਉਣ ਸਾਰ ਵੜਦੀ ਆ।
ਸਾਨੂੰ ਪਤਾ ਕੀ ਕਿਹਾ ਗਿਆ ਸੀਗਾ?
ਹਾਂ ਹਾਂ, ਠੀਕ ਹੈ, ਕਰੋ ਜੀ, ਕਰੋ ਕਰੋ ਕਰੋ।
ਆਪਣੇ ਸਾਨੂੰ ਪਤਾ ਕੀ ਕਿਹਾ ਗਿਆ ਸੀ ਉਰੇ? ਉਰੇ ਕਿਹਾ ਗਿਆ ਸੀ ਵੀ ਸੀਚੇਵਾਲ ਤੇ ਥਾਪਰ ਪ੍ਰੋਜੈਕਟ ਲੱਗੂਗਾ। ਅਖਬਾਰਾਂ 'ਚ ਇਹਨਾਂ ਨੇ ਖਬਰਾਂ ਦਿੱਤੀਆਂ। ਲੋਕ ਤਾਂ ਉਰੇ ਇਹਨਾਂ ਨੂੰ ਜਵਾਕਾਂ ਨੂੰ ਦਿਖਾਉਣ ਲੈ ਕੇ ਆਉਂਦੇ ਹੁੰਦੇ ਸੀ ਵੀ ਐਕਸਕੇਵੇਟਰ ਕਿਵੇਂ ਚੱਲਦੀ ਆ। ਤਿੰਨ ਐਕਸਕੇਵੇਟਰ ਲੱਗੇ ਹੋਏ ਸੀ, ਇੱਕ ਉੱਪਰ ਫੜਾਉਂਦੀ ਸੀ ਤੇ ਉਹ ਉੱਪਰੋਂ ਗਾਹਾਂ ਵਾਲੀ ਲੋਡ ਕਰਦੀ ਸੀਗੀ। ਇੰਨਾ ਡੂੰਘਾ ਟੋਭਾ ਜੀ। ਆਹ ਆਹ ਖਬਰ ਆ ਵੀਰ ਜੀ, ਸਰਪੰਚ ਸਾਹਿਬ ਨੇ, ਜੀਓ ਜੀ ਸਾਡੇ ਨਾਲ ਸੀਗੇ ਤੇ ਅਮਰਜੀਤ ਸਿੰਘ। ਆਹ ਖਬਰ ਆ ਜੀ, ਇਹਨਾਂ ਦੇ ਸਾਰਿਆਂ ਨੇ ਦੇਖੀ ਆ ਜੀ ਆਹ ਖਬਰ, ਇਹ 'ਚ ਲਿਖਿਆ
ਟੋਬੇ ਤੇ ਜਲਦ ਹੀ ਲਗਾ ਲਗਵਾਵੇ ਸਰਕਾਰ ਸੀਚੇਵਾਲ ਜਾਂ ਥਾਪਰ ਪ੍ਰੋਜੈਕਟ।
ਤੇ ਕਿਸੇ ਨੇ ਰੋਕਿਆ ਨਹੀਂ ਹੈਗਾ ਜੀ ਇਹਨੂੰ।
ਮੁੱਦਾ ਤਾਂ ਇਹ ਹੈ ਜੀ, ਜੇ ਕਿਸੇ ਦਾ ਨਹੀਂ ਕਰਕੇ ਧਰਤੀ 'ਚ ਛੱਡ ਦਿੰਦਾ।
ਆਹ ਦੇਖ ਲਓ ਜੀ, ਮੌਜੂਦਾ ਸਾਰੇ ਪੰਚ ਨੇ, ਜਸਵੀਰ ਸਿੰਘ ਕਾਲਾ, ਪੱਪੂ, ਧਰਮਿੰਦਰ, ਸਾਰੇ ਪੰਚਾਂ ਦੇ ਨਾਂ ਨੇ ਜਿਨ੍ਹਾਂ ਨੇ ਬਿਆਨ ਦਿੱਤਾ ਜੀ।
ਸਾਰੇ ਕਿਤੇ ਸਿਸਟਮ ਇਹੀ ਨੇ ਜੀ, ਫੈਕਟਰੀਆਂ 'ਚ ਇਹੀ ਫਿਰ ਜਿਹਦਾ ਨਹੀਂ ਸੀਵਰੇਜ ਦਾ ਕੋਈ ਸਵਰਸੀਬਲ ਕਰਾ ਕੇ ਪਾਣੀ ਵਿੱਚ ਸਿੱਟਦੇ ਆ ਜੀ, ਉਹ ਪਾਣੀ ਦੱਸੋ ਖਰਾਬ ਹੀ ਹੋਊ ਹੁਣ ਜਿੰਨਾ ਕੱਪੜਾ।
ਲੋਕ ਵੀ ਐਂ ਕਰਦੇ ਆ, ਘਰਾਂ 'ਚ ਵੀ ਐਂ ਕਰਦੇ। ਘਰਾਂ 'ਚ ਪਾਣੀ ਥੱਲੇ
ਸੋ ਬਿਲਕੁਲ ਪਿੰਡ ਜਰਗ ਦੇ ਵਿੱਚ ਪਾਣੀ ਦੀ ਸਮੱਸਿਆ ਬਹੁਤ ਜ਼ਿਆਦਾ ਨਜ਼ਰ ਆ ਰਹੀ ਹੈ ਤੇ ਸਾਫ਼ ਤੌਰ ਤੇ ਤੁਸੀਂ ਤਸਵੀਰਾਂ ਦੇ ਵਿੱਚ ਵੀ ਵੇਖਿਆ ਤੇ ਲੋਕ ਜਿਹੜੇ ਹੈਗੇ ਆ ਉਹ ਬਾਹਰੋਂ ਕੈਨੇਡਾ ਤੋਂ ਬਾਈ ਜੀ ਜਿਹੜੇ ਐਨ ਆਰ I ਹੈ ਉਹ ਪਹੁੰਚੇ ਨੇ ਪਿੰਡ ਦੇ ਇਸ ਮਸਲੇ ਦੀ ਸਮੱਸਿਆ ਦਾ ਹੱਲ ਕਰਨ ਦੇ ਲਈ। ਪਰ ਹੁਣ ਵੇਖਣਾ ਹੋਊਗਾ ਪ੍ਰਸ਼ਾਸਨ, ਸਰਕਾਰ ਜਾਂ ਇੱਥੋਂ ਦੇ ਜਿਹੜੇ ਵਿਧਾਇਕ ਨੇ ਗਿਆਸਪੁਰਾ ਸਾਹਿਬ ਕਦੋਂ ਕੁ ਤੱਕ ਜਾਗਦੇ ਨੇ ਤੇ ਇਹਨਾਂ ਲੋਕਾਂ ਦੀ ਸੁਣਵਾਈ ਕਦੋਂ ਤੱਕ ਹੁੰਦੀ ਹੈ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, punjabi lok channel.